ਚੱਲ ਓਏ, ਮੇਰਾ ਸਾਲਾ ਮੱਛਰ ਲੜ ਗਿਆ ਓਏ, ਕੀ ਕਰਾਂ ਯਾਰ। ਉਧਰੋਂ ਭਾਂਦਰੇ ਦਾ ਏਸੀ ਵੀ ਖਰਾਬ ਹੋ ਗਿਆ। ਮੈਂ ਸੋਚਦਾ ਸੀਗਾ ਵੀ ਆਹ ਕੋਠੀ ਗਾਂਹ ਹੋਰ ਮੰਜ਼ਲ ਪਾ ਦੇ ਇੱਕ ਉੱਤੇ ਹਨਾ। ਉਧਰੋਂ ਮੱਛਰ ਖਾਈ ਜਾਂਦੇ ਆ ਤੇ ਉਧਰੋਂ ਭਾਵੇਂ ਬਾਈਕ ਵਾਲੇ ਵੀ ਘਰੇ ਗੇੜਾ ਮਾਰ ਜਾਂਦੇ ਆ। ਹੁਣ ਮੈਂ ਇਹ ਸੋਚਦਾ ਵੀ ਯਾਰ ਜੇ ਮੈਂ ਚਿੜੇ ਨੂੰ ਘੋੜਾ ਲੈ ਕੇ ਦੇ ਦਿਆਂ ਵੱਡਾ, ਚਲਾ ਤਾਂ ਲਊਗਾ ਉਹ, ਇਹੋ ਜਿਹੇ ਕੰਮ ਵਾਲਾ ਤਾਂ ਹੈਗਾ ਹੈ। ਦਿਮਾਗ ਵੀ ਬਾਹਲਾ ਉਹਦਾ ਕਜਰ ਦਾ। ਉਹਨੂੰ ਮੈਂ ਕਰਦਾ ਉਹਦੇ ਨਾਲ ਗੱਲ ਤੇ ਰਾਇ ਕਰਦਾ। ਪਤਾ ਨਹੀਂ ਕਿੱਧਰ ਨਿਕਲੇ ਆ, ਨਾ ਕੋਈ ਘਰੇ ਜੀਂਦੇ ਆ, ਕੋਠੀ ਦਾ ਕੰਮ ਵਿਚਾਲੇ ਪਿਆ। ਜੇ ਆਏਂ ਆ ਘੋੜਾ ਆਪਦਾ ਲੈ ਲਿਆ ਨਾ ਤਾਂ ਪੱਥਰ ਆਪਾਂ ਡੁੰਗਰੀ ਚੋਂ ਆਪਦਾ ਲੈ ਕੇ ਆਵਾਂਗੇ, ਮਾਰਬਲ ਲਾਉਣਾ ਵਧੀਆ ਸਕੈਲ ਦੂਜਾ ਓਰੀਜਨਲ। ਚੱਲ ਆ ਜਾਣ ਦੇ। ਹਾਏ, ਮੱਛਰ ਲੜ ਗਿਆ ਭੁੰਨੜਾ, ਓਹੋ ਖਾ ਗਿਆ ਗਿੱਟੇ ਪੱਟ ਕੇ। ਸੱਦ ਕੇ ਨਾ ਪਹਿਲਾਂ ਤਾਂ ਚਿੜੇ ਨੂੰ ਆ ਮੱਛਰਾਂ ਦੇ ਕਤਲ ਪਾਉਣ ਦੇ ਮੈਨੂੰ ਅੱਜ, ਭਾਵੇਂ ਪਰਚਾ ਹੀ ਹੋ ਜੇ। ਮੱਛਰ ਰੋਜ਼ ਦੋ ਚਾਰ ਤਾਂ ਰਗੜ ਹੀ ਦਿਆ ਕਰਾਂਗੇ। ਪਤਾ ਨਹੀਂ ਕਿੱਧਰ ਗਿਆ ਮੇਰਾ ਸਾਡਾ, ਆਇਆ ਹੀ ਨਹੀਂ ਹਜੇ ਤੱਕ, ਨਾ ਬਾਹਰ ਚ ਵੀ ਦੀਂਹਦਾ। ਉਹ ਚਿੜਿਆ ਓਏ।
ਜਾਗੇ ਯਾਰ, ਬੁੜ੍ਹਾ ਪਤਾ ਨਹੀਂ ਕੀ ਕਹਿੰਦਾ। ਓਏ ਹਾਂ ਓਏ ਚੌਰਿਆ ਬੁੜਿਆ, ਓਏ ਦੱਸ ਕੀ ਕਹਿਣਾ?
ਪੁੱਤ, ਊਂ ਮੈਨੂੰ ਯਕੀਨ ਤਾਂ ਹੋ ਗਿਆ, ਖੂਨ ਤਾਂ ਤੂੰ ਮੇਰੇ ਹੀ ਆ ਗੰਦਾ, ਇਹ ਚ ਕੋਈ ਸ਼ੱਕ ਨਹੀਂ ਰਿਹਾ।
ਅੱਛਾ।
ਇੰਨਾ ਸਹਿਤ ਰਸ ਕਿਉਂ ਚੋਂਦਾ ਤੇਰੇ ਮੂੰਹ ਚੋਂ?
ਤੂੰ ਕੰਮ ਦੀ ਗੱਲ ਕਰ ਲਿਆ ਕਰ ਕੋਈ ਮੇਰੇ ਨਾਲ।
ਆਖੀ ਐ, ਗੰਦੀ ਔਲਾਦ ਰੱਬ ਕਿਸੇ ਨੂੰ ਨਾ ਦੇਵੇ। ਆ ਕੀ ਹੁੰਦਾ ਬੁੜਿਆ ਓਏ?
ਆ ਵੱਡਾ ਸਿਆਣਾ ਦੇਖ ਲੋ।
ਕੀ ਕਹਿਣਾ ਹੈ?
ਇਹ ਤਾਂ ਬਾਪੂ ਕੋਈ ਆਪਦੀ ਮਨ ਚ ਗੱਲ ਸੀਗੀ ਕੋਈ ਉਹ ਕਬੀਲਦਾਰੀ ਦੀ।
ਮੈਨੂੰ ਸਭ ਜਾਣਦਾ ਤੇਰੇ ਮਨ ਦੀਆਂ ਪੁੱਤ, ਮੈਂ ਤੇਰਾ ਪਿਓ ਆ।
ਲੈ।
ਮੈਂ ਤੈਨੂੰ ਐ ਸੋਚਦਾ ਸੀ।
ਹਾਂ ਦੱਸ ਬਾਪੂ, ਮੈਨੂੰ ਖੜ ਜਾ ਇੱਕ ਮਿੰਟ, ਮੈਨੂੰ ਸੈੱਟ ਹੋ ਕੇ ਬਹਿ ਜਾਂਦੇ ਹੁਣ, ਦੱਸ ਬਾਪੂ। ਹਾਂ।
ਸੈੱਟ ਤਾਂ ਤੂੰ ਹੋ ਗਿਆ, ਬਹਿ ਗਿਆ ਮੇਰੀਆਂ ਜੜ੍ਹਾਂ 'ਚ, ਭੱਠਾ ਤਾਂ ਤੂੰ ਬਹਾਤਾ ਪੁੱਤ। ਮੈਂ ਐ ਸੋਚਦਾ ਸੀਗਾ।
ਹਾਂ ਦੱਸ।
ਯਾਰ ਜੇ ਮੈਂ ਤੈਨੂੰ ਗੱਡੀ ਲੈ ਕੇ ਦੇ ਦਾਂ ਵੱਡੀ, ਘੋੜਾ ਸ਼ੌਕ ਲੈ ਲੈਣ ਦਾ, ਤਾਂ ਕੋਠੀ ਤਾਂ ਤਿਆਰ ਕਰ ਦੇਂਗਾ ਤੂੰ ਆਪਣੀ?
ਉਹ ਤੇਰੇ ਘੋੜਿਆਂ ਨਾਲੋਂ ਵੱਡੀ ਇੱਕ ਹੋਰ ਮੈਂ ਰਾਇ ਦੇਵਾਂ, ਵੱਡੀ ਰਾਇ ਦੇਵਾਂ।
ਤੂੰ ਦੇ ਦੇ ਪ੍ਰਾਹੁਣਿਆ, ਕਿਹੜੀ ਰਾਇ ਦੇਂਗਾ?
ਉਹ ਤਾਂ ਗੱਲ ਕੀ ਪੁੱਛਦਾ, ਉਹ ਤਾਂ ਗੱਲ ਕੀ ਪੁੱਛਦਾ ਨਾ ਬਾਪੂ।
ਹਾਂ।
ਉਹ ਤਾਂ ਰੁਪਈਏ ਰੁਪਈਏ, ਇਧਰੋਂ ਆ ਗਏ ਰੁਪਈਏ,
ਆ ਮੇਰਾ ਪੁੱਤ ਮੇਰਾ ਨਾਂ ਰੋਸ਼ਨ ਕਰੂਗਾ।
ਇਧਰੋਂ ਆ ਗਏ ਰੁਪਈਏ।
ਅੱਛਾ।
ਇਧਰੋਂ 10,000 ਰੁਪਈਏ ਫੜ ਲਿਆ ਕਿਸੇ ਤੋਂ।
ਹਾਂ।
ਇਧਰੋਂ 20,000 ਰੁਪਈਏ ਫੜ ਲਿਆ।
ਫਿਰ ਮੈਂ ਜਾਣੀ ਕਿ ਮੈਂ ਵਿਆਜੂ ਕੰਮ ਚਲਾ ਦਾਂ।
ਦਿੰਦਾ ਨਹੀਂ ਤੈਨੂੰ, ਪਰ ਮੈਂ ਕਿਹਾ ਤੂੰ ਆਖੇ ਮੈਨੂੰ ਦੇ ਦੂਗਾ ਰੁਪਈਏ।
ਤੇ ਹੋਰ ਕਿਹਨੂੰ ਦੇਂਗਾ?
ਮੈਂ ਆਪ ਕੋਲੇ ਰੱਖੂੰਗਾ ਬਈ ਕਮਾਈ ਮੈਂ ਕਰੂੰਗਾ ਕਿ ਤੂੰ ਕਰੇਂਗਾ?
ਉਹ ਕੰਜਰ ਦਿਆ, ਜੇ ਕੋਈ ਚਾਰ ਪੈਸੇ ਮੈਨੂੰ ਦੇਂਗਾ, ਤੇਰਾ ਵਿਆਹ ਵੀ ਕਰਨਾ।
ਉਹ ਸੌਰੀ ਬਾਪੂ ਜੀ, ਗਲਤੀ ਹੋਈ। ਬਾਪੂ ਜੀ,
ਵਿਆਹ ਦੇ ਨਾਂ ਨੂੰ ਦੇਗਾ ਬਾਪੂ ਜੀ, ਬਾਪੂ ਜੀ। ਪਹਿਲਾਂ ਤਾਂ ਮੈਂ ਆਪ ਤੋਂ ਕਰਾਊਂਗਾ, ਤੁਹਾਡਾ ਮਗਰੋਂ ਕਰਾਊਂਗਾ, ਦੁਬਾਰੇ ਕਰਾਉਣਾ ਮੈਂ। ਉਹ ਬੋਲ ਫਿਰ, ਤੂੰ ਕੀ ਕਹਿੰਦਾ ਸੀ ਕੰਮ ਦਾ?
ਓਏ ਕੰਮ ਦਾ ਤਾਂ ਐ ਸੀਗਾ।
ਹਾਂ।
ਜੇ ਮੈਂ ਗੰਨੇ ਦੇ ਜੂਸ ਵਾਲੀ ਰੇਹੜੀ ਲਾ ਲਗੇ, ਆਫਟਰ ਆਲ ਗੰਨੇ ਦਾ ਜੂਸ।
ਵਾਹ, ਵਾਹ।
ਠੰਡਾ।
ਹਾਂ।
ਠਾਰ ਗੰਨੇ ਦਾ ਤਾਜ਼ਾ ਜੂਸ।
ਬਸ, ਸ਼ਾਬਾਸ਼, ਸ਼ਾਬਾਸ਼।
ਨਿੰਬੂ ਪਾ ਕੇ, ਪੁਦੀਨਾ ਪਾ ਕੇ, ਜਿਵੇਂ ਚੰਨ ਚੋਂ ਨਿਕਲੇ ਤਾਰੇ, ਤੇ ਜਿਹੜੇ ਨੇ ਸਾਡਾ ਜੂਸ ਪੀ ਲਿਆ ਆ ਜਾਣਗੇ ਨਜ਼ਾਰੇ।
Very good.
ਨਜ਼ਾਰੇ।
ਮੈਂ ਕਹਿਣਾ ਮੈਂ ਪੁੱਤ ਤੇਰੇ ਨਾਲ ਸਹਿਮਤ ਹਾਂ।
ਹਾਂ,
ਤੈਥੋਂ ਵੀ ਨਹੀਂ ਚੱਲਣੀ, ਮੇਰੇ ਸਾਲੜਿਆਂ ਦੇ ਵਿੱਚ ਬਾਹ ਦੇ ਦੇਗਾ।
ਕਾਹਦੇ ਬਾਅਦ ਦੂੰਗਾ?
ਗਿੱਠ ਗਿੱਠ ਤੇਰੀਆਂ ਨਲੀਆਂ ਆਉਂਦੀਆਂ, ਤੇਰੇ ਕੋਲ ਪੀਊ ਕੌਣ?
ਵਾਹ ਓ ਤੇਰੇ ਬਾਪੂ।
ਹਾਂ।
ਰੁਪਈਆ ਜਾਂਦਾ ਮਰ ਜਾਏਗਾ।
ਵਿੱਚ ਐ ਵੀ ਕਹਦੇ ਕਾ ਵਿੱਚ ਨਲੀ ਪਾ ਕੇ ਵਿੱਚ ਖੋਰ ਕੇ ਲੋਕਾਂ ਨੂੰ ਪਿਆਈ ਜਾਂਦੀ ਹੈ।
ਹਾਂ ਹਾਂ, ਦੇਖ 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 ਦੇਖ, ਚੌਰਾ ਸ਼ਰਮ ਨਹੀਂ ਮੰਨਦਾ ਕੀ ਭੌਂਕੀ ਜਾਂਦਾ।
ਆ ਸ਼ਰਮ ਨਹੀਂ ਮੰਨਦਾ। ਆ ਨਲੀਆਂ ਵਾਲਾ ਪਿਆਏਗਾ ਤੈਨੂੰ 20 ਵਾਰ ਤਾਂ ਕੁੱਟ ਕੇ ਦਬਲਿਆ ਉੱਥੋਂ, ਫਿਰ ਦੁਬਾਰੇ ਫਿਰ ਕੁੱਟ ਖਾਏਗਾ।
ਗੱਲ ਸੁਣ ਲਾ, ਨਲੰਗ ਵਾਲੇ ਤਾਂ ਤੇਰੇ ਵਰਗੇ ਭੱਜੇ ਆਉਂਦੇ ਤੋਂ ਫਸਿਆ ਹੋਵੇ ਕੋਈ।
ਹਾਂ ਆ ਮੇਰੀ ਹਾਂ, ਜਾਂ ਤੂੰ ਆ ਜਾ ਮਿਲ ਕੇ ਇੱਧਰ ਦੀ ਆ ਪੁੱਤ, ਇੱਧਰ ਦੀ ਆ।
ਤੂੰ ਆ ਜਾ, ਤੂੰ ਆ ਜਾ।
ਆ ਆਪਣਾ ਹੀਰੋ ਸਾਹਿਬ ਆ ਗਿਆ, ਕਿੱਥੇ ਨਿਕਲਿਆ ਸੀਗਾ?
ਹੀਰੋ ਆਸ ਇਹ ਤਾਂ ਚੌਰਾ ਪਤਾ ਨਹੀਂ ਕਿੱਧਰ ਨਿਕਲਿਆ ਸੀ ਤੜਕੇ ਦਾ।
ਆ ਕੀ ਲੈ ਕੇ ਆਇਆ?
ਆ ਬੜਾ ਤਗੜਾ ਪ੍ਰੋਗਰਾਮ ਲੈ ਕੇ ਆਇਆ। ਆਪਣੇ ਸਾਈਕਲ ਖੜਾ ਹਨਾ।
ਆ ਕੀ ਹੈ ਮੋਢੇ ਤੇ? ਤਾਂ ਸ਼ਰਮ ਨਹੀਂ ਤੈਨੂੰ?
ਸੌਰੀ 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 ਬਾਪੂ, ਆਪਣੇ ਖੜਾ ਸਾਈਕਲ ਆ।
ਹਾਂ ਅੱਛਾ, ਗੱਟੇ।
ਤੂੰ ਮੈਨੂੰ ਦੋ ਇਹਦੇ ਦੋ ਗੱਟੇ ਤੇ ਮੈਂ ਰੋਟੀਆਂ ਖਰੀਦਣ ਲੱਗਦਾ, ਛਾਲਣੀਆਂ ਪੋਣੀਆਂ।
ਇਹਦਾ ਕੰਮ ਤੇਰੇ ਨਾਲੋਂ ਮੈਨੂੰ ਵੱਧ ਤਕੜਾ ਲੱਗਦਾ ਹੈ।
ਉਹ ਬਾਹਲਾ ਚੱਲੂਗਾ, ਦੇਖੀ ਤਾਂ ਜਾਈਂ, ਬਾਹਲਾ ਚੱਲੂ ਕੰਮ।
ਸ਼ਾਬਾਸ਼, Very nice.
ਸ਼ਾਬਾਸ਼।
ਐ ਕਰ, ਜੇ ਤੂੰ ਇੱਕ ਉਹ ਚੱਕ ਲਿਆਵੇਂ, ਮੰਨ ਕੇ ਚੱਲ ਇਥੋਂ ਰੱਸਾ
ਹਾਂ ਕੀ ਕਿਉਂ ਰੱਸਾ ਹੀ ਕਰਨਾ ਤੂੰ?
ਆ, ਸਰਬਣ ਪੁੱਤ ਨੂੰ ਮੈਂ ਸਨਮਾਨਿਤ ਕਰਨਾ ਬੰਨ ਕੇ।
ਰੱਸੇ ਨਾਲ ਸਨਮਾਨਿਤ ਕਰੇਗਾ?
ਤੇ ਆਹ ਦੇਖ ਲਾ,
ਚੌਰਾ ਸ਼ਰਮ ਨਹੀਂ ਮੰਨਦਾ, ਟਰੋਫੀ ਨਾਲ ਤਾਂ ਕੀ ਕਰਨੀ ਸਾਨੂੰ ਸਨਮਾਨਿਤ, ਸਗੋਂ ਰੱਸਾ ਲਿਆਓ, ਰੱਸਾ ਲਿਆਓ, ਲਿਆਓ ਰੱਸਾ।
ਆ ਮੇਰੀ ਗੱਲ ਸੁਣ ਲਾ, ਆਹ ਦੇਖ ਲਾ ਕੀ ਕੰਮ ਕਹਿੰਦਾ, ਦੇਖ ਲੈ ਖਾਨਦਾਨ ਦੀ।
ਹਾਂ,
ਤੈਨੂੰ ਪਤਾ ਨਹੀਂ ਆਪਾਂ ਕੌਣ ਹੁੰਦੇ ਆ?
ਕੰਮ ਤੈਨੂੰ ਪਸੰਦ ਨਹੀਂ ਆਇਆ?
ਉਹ ਕੰਜਰ ਦੇ ਆਪਾਂ ਚੂਲੜ ਕੇ ਸਰਦਾਰ ਬਣਦੇ, ਚੂਲੜ ਕੇ ਸਰਦਾਰ।
ਉਹ ਮੈਂ ਤੈਨੂੰ ਫੜਿਆ ਜੇ ਕਿਰਾਇਆ ਹੋਰ ਦੇ ਮੈਂ ਤੈਨੂੰ।
ਹਾਂ, ਹਾਏ ਮੱਛਰ ਲੜ ਗਿਆ ਭੁੰਨੜਾ। ਇੱਕ ਤਾਂ ਇਹਨੇ ਮੇਰੇ ਉਹ ਸਾਲੜਿਓ, ਉਹ ਤਾਂ ਤੁਸੀਂ ਮੇਰਾ ਨਾਂ ਰੋਸ਼ਨ ਕਰਦੇ ਨਹੀਂ। ਆ ਕੰਜਰ ਦੇ ਪ੍ਰਾਹੁਣੇ ਆ ਮੱਛਰ ਹੀ ਮਾਰ ਲੋ ਵਿਹਲੇ ਬੈਠੇ।
ਮੱਛਰ ਤਾਂ ਤੇਰੇ ਜਿਹੜਾ ਮਾਰੀ ਨਾ ਮਾਰੀ ਨੇ, ਤੇ ਮੇਰੀ ਬੇਬੇ ਨੇ ਢਾਹ ਲੈਣਾ ਉੱਤੇ ਲੱਗੂ ਪਤਾ ਤੈਨੂੰ।
ਕੀ ਕਹਿਣਾ?
ਉਹ ਤਾਂ ਕੋਈ ਕੰਨ ਚਾਵ ਕੋਈ ਮਨ ਦੀ ਗੱਲ ਸੀਗੀ, ਕਹਿੰਦੇ ਰੁਪਈਏ ਦੇਣੇ ਸੀਗੇ।
ਮਨ ਦੀਆਂ ਗੱਲਾਂ ਤੇਰੀਆਂ ਕੋਈ ਜ਼ਿਆਦੇ ਬਾਹਰ ਨਹੀਂ ਆਉਂਦੀਆਂ ਕਿ?
ਇੱਕ ਗੱਲ ਹੋਰ ਦੱਸਾਂ ਜੇ ਤੈਨੂੰ ਮੈਂ, ਉਹ ਜੇ ਤਾਜ ਪੈਲਸ 'ਚ ਮੈਂ ਪੈਸੇ ਚੁੱਕਣ ਲੱਗ ਜਾਂਦਾ ਰੁਪਈਏ ਬਾਪੂ ਏ।
ਹਾਂ, ਵਾਹ ਬਈ ਵਾਹ, ਸ਼ਾਬਾਸ਼।
ਵਾਹ ਤੇਰੇ ਬਾਪੂ ਦਾ।
ਆ ਤਾਂ ਨਿਰੀ ਕਮਾਈ ਐ। ਫਿਰ ਐ ਕਰੀ, ਨਾਲ ਤੇਰੇ ਭਰਾ ਨੂੰ ਲੈ ਚੱਲੀ, ਉੱਥੇ ਭਾਂਡੇ ਵੀ ਮਾਂਜ ਲਿਆ ਕਰੋ ਤੇ ਰੋਟੀ ਉੱਥੋਂ ਲਿਆਇਆ ਕਰੋ ਆਉਂਦੇ।
ਹਾਂ, ਕਿਉਂ ਓਏ? ਰੁਪਈਏ ਦੇਖੀ, ਰੁਪਈਏ ਐ ਆ ਜਾ ਕਰਨਗੇ, ਐ ਵਗ ਜਾ ਕਰਨਗੇ, ਐ ਫੇਰ ਆ ਜਾ ਕਰਨਗੇ, ਐ ਫੇਰ ਭੇਜ ਦਿਆ ਕਰਾਂਗੇ।
ਹਾਂ ਅੱਛਾ, ਹਾਂ ਹਾਂ ਆ, ਵਾਹ ਬਈ ਵਾਹ, ਨਿਰੇ ਰੁਪਈਏ।
ਇਹ ਤਾਂ ਮੇਰੀ ਗੱਲ ਸੁਣ, ਤੂੰ ਨਜ਼ਾਰੇ ਵੇਖੀ ਪਤਾ ਕਿਵੇਂ ਆਇਆ ਕਰਨਗੇ, ਐ ਐ ਐ ਨਜ਼ਾਰੇ, ਐ ਦੇ ਦੇ 20 ਰੁਪਈਏ, ਐ ਦੇ ਦੇ 50 ਰੁਪਈਏ ਨੂੰ ਐ ਨੱਚਿਆ ਕਰਾਂਗੇ।
ਹਾਂ ਹਾਂ ਐ ਬਸ ਉਹ ਹੋਰੂ ਕਰੇ ਜੇ ਤੂੰ ਯਾਰ, ਜੇ ਤੂੰ ਬੁੜੀਆਂ ਦਾ ਸੂਟ ਪਾ ਕੇ ਉਹ ਕੀ ਕਹਿੰਦੇ ਹੁੰਦੇ, ਉਹ ਕੀ ਕਰੈਸਟਰਾ,
ਕਿਵੇਂ?
ਆਰਕੈਸਟਰਾ ਵਾਲੀਆਂ ਬਾਪੂ,
ਹਾਂ ਕਰੈਸਟਾਂ ਵਾਲਿਆਂ ਨਾਲ ਰਲ ਜੇ।
ਓਏ ਕਰੈਸਟਾਂ ਨੀ ਓਏ ਚੌਰਿਆ ਓਏ,
ਆਰਕੈਸਟਰਾ ਵਾਲੀਆਂ ਹੁੰਦੀਆਂ, ਆਰਕੈਸਟਰਾ ਵਾਲੀਆਂ।
ਹੈਂ, ਆਹੋ ਆ ਕਹੀ ਨਾ ਕਹੀ ਜਾਂਦਾ, ਉਹਨਾਂ ਚ ਹੀ ਰਲ ਜੇ ਤੂੰ।
ਉਹਨਾਂ ਨਾਲ ਤਾਂ ਫਿਰ ਮੈਨੂੰ
ਹਾਂ, ਆ ਵੱਡੇ ਮਹਾਰਾਜਾ ਜੀ ਆ ਗਏ।
ਚੁੱਪ ਕਰਦਾ ਮੈਂ ਤਾਂ, ਮੇਰਾ ਤਾਂ ਨਹੀਂ ਪਤਾ ਇਹ ਅੱਕਿਆ ਮੇਰੇ ਕੀ ਮਾਰੇ, ਮੈਂ ਚੁੱਪ ਦੀ ਭਲੀ ਮੈਂ ਚੁੱਪ ਹੋ।
ਇਹ ਮੇਰਾ ਹਾੜਾ ਕਿ ਪਿਸਤੌਲ ਜਾ ਲਈ ਫਿਰਦਾ, ਕਿੱਥੋਂ ਲਿਆਇਆ?
ਉਹ ਦੇਖੀ ਬੜਾ ਇੱਕ ਵੀ ਦੀ ਟਪਾ ਦੇ ਅੱਕਿਆ ਕਾਇਆ ਆਇਆ ਉਹ, ਚੁੱਪ ਰਹਿ।
ਹਾਂ ਹੋਰ ਬਾਪੂ? ਹਾਂ ਪੁੱਤ, ਆ ਜਾ ਆ ਜਾ ਆ ਜਾ ਆ ਜਾ, ਮੇਰਾ ਸ਼ੇਰ ਆ ਜਾ, ਤੂੰ ਆ ਜਾ।
ਹਾਂ ਹਾਂ, ਬੈਠ ਇੱਥੇ।
ਨਾ ਇਹ ਤੇ ਕਿੱਧਰ ਨਿਕਲਿਆ ਸੀ ਤੜਕੇ ਦਾ ਓਏ? ਉਹ ਭਰਾਵਾ ਪਸਤੌਲਾ ਪਰੇ ਹੋ ਗਏ ਤਾਂ ਕੀ ਪਤਾ ਇੱਕ ਚ ਕੱਢ
ਪਸਤੌਲ ਹੈ।
ਚੁੱਪਦਾ ਹੈਗਾ।
ਕੀ ਚੁੱਭਦਾ ਹੈ?
ਆਹ ਅਸਲਾ।
ਬਈ ਦਿਖਾਈ ਬਈ ਬਈ
ਓਏ ਆ ਕਿੱਥੋਂ ਲਿਆਇਆ ਓਏ?
ਓਏ ਓਏ, ਇਹਦਾ
ਆ ਕਿੱਥੋਂ ਲਿਆਇਆ ਤੂੰ?
ਦੋ ਨੰਬਰ ਹੀ ਮੰਗਾਇਆ ਹੈਗਾ, ਦੋ ਨੰਬਰ ਹੀ ਮੰਗਾਇਆ ਇਹਦਾ।
ਹੈਂ, ਕਿੱਥੋਂ?
ਇਹਦਾ ਅਫਗਾਨਿਸਤਾਨ ਤੋਂ ਆਇਆਗਾ।
ਅਫਗਾਨਿਸਤਾਨ ਤੋਂ ਆਇਆ। ਉਹ ਕੰਜਰ ਦਿਆ, ਤੂੰ ਆ ਕਿਹੜੇ ਪੁੱਠਾ ਕੰਮਾਂ 'ਚ ਪੈ ਗਿਆ?
ਆਹ ਦੇਖ, ਆਪਾਂ ਹੁਣ ਕਬਜ਼ੇ ਲਿਆ ਕਰਾਂਗੇ।
ਕਬਜੇ ਪੁੱਤਾ ਤਖਤੇ ਵਾਲੇ
ਉਹ ਨਹੀਂ ਬਾਪਾ ਯਾਰ, ਆਪਾਂ ਹੁਣ ਨਾ ਸਪਾਰੀਆਂ ਲਿਆ ਕਰਾਂਗੇ, ਬੰਦੇ ਮਾਰਿਆ ਕਰਾਂਗੇ ਦੁਸ਼ਮਣੀ।
ਹੋਰ
ਬਈ ਬਈ ਉਹ ਦਿਖਾਈ ਮਾੜਾ
ਸਫਾਰੀ ਗੱਡੀ ਲਿਆਏਗਾ?
ਸਪਾਰੀਆਂ ਸਪਾਰੀਆਂ ਬੰਦੇ ਮਾਰਿਆ ਕਰਾਂਗੇ।
ਜਿਹਾ ਬਈ ਬਈ ਇੱਧਰ ਦਿਖਾਈ ਮਾੜਾ ਜਿਹਾ ਪਿਸਤੌਲ ਕਿਵੇਂ।
ਉਹ ਨਾ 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 ਨਾ,
ਉਹ ਤੂੰ ਲੈ ਲਈ ਫਿਰ, ਦਿਖਾਈ ਦਿਖਾਈ ਮਾੜਾ ਜਿਹਾ ਕਿਵੇਂ ਚੱਲਦਾ ਬਈ।
ਮੈਨੂੰ ਐ ਦੱਸੀ, ਗੱਲ ਸੁਣ ਲੈ ਮੇਰੀ, ਜਦੋਂ ਤੈਨੂੰ ਪਰਸੋਂ ਕੁੱਟਿਆ ਸੀ ਤੇ ਲੀਂਡੀ ਤੇਰੀ ਵਿੱਚ ਨਿਕਲੀ ਸੀ ਨੀਕਰ ਦੇ, ਤੇ ਤੂੰ
ਉਹ ਦਿਖਾਈ
ਹੌਲੀ ਬੋਲ।
ਹੈਂ ਹੌਲੀ ਬੋਲ।
ਡਿਸ਼ਾ ਡਿਸ਼ਾ
ਉਹ ਮੇਰਾ ਥੱਲੜਿਆ ਕੀ ਓਏ ਸਿੱਧਰੇ ਨੂੰ ਕਿੱਧਰ ਫੜਾਤਾ ਬਾਈ ਇੱਥੇ?
ਓਏ
ਉਹ ਡਿਸ਼ਾ ਡਿਸ਼ਾ ਕਰਦਾ ਸੀ ਬੁੜਿਆ, ਡਿਸ਼ਾ ਡਿਸ਼ਾ ਕਰਦਾ ਸੀ
ਹਾਂ ਕਿ ਬੈਠ ਇੱਥੇ। ਆ ਵੇ ਤੇ ਛੋਕਰੇ ਦੇ ਕੋਈ ਗੋਲੀ ਮਾਰਤਾ ਸੀ ਮੈਨੂੰ ਇਹਨੇ।
ਬਈ।
ਗੋਲੀਆਂ ਤਾਂ ਮੇਰੀ ਜੇਬ 'ਚ ਆ,
ਦਿਖਾਈ ਬਈ
ਹੈਂ,
ਗੋਲੀਆਂ ਤਾਂ ਮੈਂ ਜੇਬ 'ਚ ਪਾ ਰੱਖਿਆ।
ਤੂੰ ਐ ਕਰ, ਮੈਂ ਤੈਨੂੰ ਦੱਸਦਾ ਗੱਲ ਇੱਕ,
ਹਾਂ ਹਾਂ
ਉਹ ਬਈ ਕਿੱਧਰ ਗਿਆ ਪਿਸਤੌਲ?
ਤੂੰ ਪੁੱਤ ਕੰਮ ਕਰੇਗਾ ਜਾਂ ਕੰਮ ਤੈਨੂੰ ਮੈਂ ਦੱਸਦਾ ਇੱਕ।
ਦਿਖਾਈ ਨਹੀਂ ਯਾਰ ਪਿਸਤੌਲ
ਬਾਪੂ, ਆਪਾਂ ਐ ਕਰਾਂਗੇ, ਤੂੰ ਬੈਠਾ ਕਰੀ ਖੱਬੀ ਸੀਟ
ਹਾਂ
ਪਿਸਤੌਲ ਕਿੱਥੇ ਆ?
ਤੇ,
ਅੱਛਾ,
ਪਿਸਤੌਲ ਪਿਸਤੌਲ
ਆਪਾਂ ਲਿਆ ਕਰਾਂਗੇ ਕਬਜ਼ੇ ਤੇ ਬੰਦੇ ਰਗੜਾ ਕਰਾਂਗੇ।
ਕਬਜੇ ਬੰਦੇ ਰਗੜਿਆ ਕਰੇਗਾ। ਮਿਲਖਿਆ ਮੰਨਦਾ
ਠਾਹ ਕੰਡੇ ਤੇ
ਹਾਂਜੀ।
ਇਹ ਡਿਸ਼ਾ ਡਿਸ਼ਾ ਡਿਸ਼ਾ
ਠਾਹ ਕੰਡਾ, ਕੰਡੇ ਤੇ ਕੰਡੇ ਠਾਹ ਕੰਡਾ।
ਇਹ ਪੁੱਤ?
ਓਏ ਉਰੇ ਬੜਾ
ਮਾਰ ਕੇ ਚਾਪੜਾ ਤੇਰੇ ਵਰਗੇ ਤੋਂ ਤੂੰ ਉਹ ਮੇਰੇ
ਇੱਕ ਤੇਰਾ ਮੈਂ
ਓਏ ਓ ਭਰਾ, ਓ ਭਰਾ
ਸਾਹਮਣੇ ਉਹ ਗੋਲੀ ਚਲਾਉਂਗੇ, ਗੋਲੀ ਚਲਾਉਂਗੇ।
ਮੈਂ ਗੋਲੀ ਚਲਾ ਦੂੰਗਾ, ਬੈਠੇ ਰਹੋ ਚੁੱਪ ਕਰਕੇ।
ਬੈਠੋ ਇੱਥੇ, ਤੂੰ ਬੈਠੋ ਇੱਥੇ, ਤੂੰ ਵੀ ਇੱਧਰ ਖੜਾ ਹੋ ਕੇ ਇੱਧਰ ਬੈਠੋ ਇੱਧਰ।
ਹੱਥ ਹੱਥ ਖੜੇ ਕਰੋ, ਹੱਥ ਖੜੇ ਕਰੋ ਸਾਰੇ ਜੀ। ਇੱਕ ਚ ਕੜੋ ਨੂੰ ਬੁੜਿਆ, ਤਿੰਨ ਪੰਜ ਹੀ ਨਾ ਕਰ।
ਉਹ ਪੁੱਤ ਤੂੰ ਮੇਰਾ ਸਿਆਣਾ ਪੁੱਤ ਹੈ, ਤੂੰ
ਬਾਪੂ,
ਹਾਂ ਐ ਐ ਕਰਕੇ ਜੇ ਮੈਂ
ਤਾਂ ਮੇਰਾ ਬੀਬਾ ਪੁੱਤ ਹੈ।
ਬਾਪੂ
ਇੱਧਰ ਮਰਜ਼ੀ ਕੰਮ ਲੈ ਲਾ।
ਹਾਂ ਹਾਂ
ਆ ਦੇਖ, ਕਿਸੇ ਗੱਲ ਤੋਂ ਡਿਫਾਲਟ ਨਹੀਂ ਹੈਗਾ।
ਹਾਂ ਆ ਜਾ
ਆ ਸਹੀ ਹੈ ਪੁੱਤ, ਵੈਰੀ ਗੁੱਡ, ਸਹੀ ਚੱਲੀ ਹੈ ਨਾ ਪੁੱਤ। ਤੂੰ ਮੇਰਾ ਨਾਂ ਪੱਕਾ ਰੋਸ਼ਨ ਕਰੇਗਾ।
ਪਸਤੌਲ ਫੜਦਾ ਓਏ ਐਵੇਂ ਬੜੋ ਦੇ।
ਜੈਸਾ ਦੇ ਲੱਛਣ ਇਹਦੇ, ਮੈਨੂੰ ਲੱਗਦਾ ਪਹਿਲਾਂ ਕੰਡਾ ਇਹਦੀ ਕੱਢਣਾ ਪਊ।
ਮੈਨੂੰ ਐ ਲੱਗਦਾ ਪੁੱਤ ਵੀ ਜਿਹੜੀ ਕੋਈ ਮੈਨੂੰ ਓੜ ਆਉਂਦੀ ਆ, ਮੈਂ ਬਿਰਧ ਆਸ਼ਰਮ ਨਾਲ ਲਵਾ ਕੇ ਰੋਟੀ ਉੱਥੇ ਚੰਗੀ ਸੌਖੀ ਖਾ ਲਿਆ ਕਰੂੰਗਾ।
ਮੂਰਤ ਚੱਕ ਦੇ ਦੋ ਕਨਾਲਾਂ ਤਾਂ ਹੈਗੀਆਂ, ਚੱਕ ਦੇ ਵਧੀਆ।
ਬਾਪੂ ਕਨਾਲ ਦੇ ਪੈਸੇ ਮੈਨੂੰ ਵੀ ਦੇ ਜੀ।
ਇੱਕ ਅੱਧੀ ਰਫਲ ਲਿਆਵਾਂਗੇ 60 ਲੱਖ ਵਾਲੀ।
ਆ ਮੇਰੀ ਗੱਲ ਸੁਣ ਲਓ, ਬਾਹਲੀ ਭਕਾਈ ਨਾ ਮਾਰੋ, ਥੋਤੋਂ ਮੈਂ ਗੱਲ ਕਰਨੀ ਤੁਹਾਨੂੰ ਸੱਦਿਆ ਤਾਂ ਮੈਂ ਤਾਂ।
ਰਫਲ। ਹਾਂ
ਅੱਛਾ
ਓਏ ਉਹ ਗੱਲ ਸੁਣ ਮੇਰੀ, ਮੇਰੀ ਲੈ ਪਹਿਲਾਂ।
ਪਹਿਲਾਂ ਮੇਰੀ ਸੁਣ ਲੈ, ਚੁੱਪ ਕਰ ਜਾ, ਪਹਿਲਾਂ ਬਾਪੂ ਬੋਲੂਗਾ।
ਚੱਲ ਬਾਪੂ ਬੋਲਦਾ ਤੇ ਬਾਪੂ ਬੋਲੋ।
ਸਾਇਲੈਂਟ ਜੂ ਸਟਾਪ। ਹੁਣ ਗੱਲ ਸੁਣ ਲਓ ਮੇਰੀ, ਮੈਂ ਤੁਹਾਡੇ ਨਾਲ ਰਾਏ ਕਰਨੀ ਇੱਕ।
ਅੱਛਾ ਜੀ।
ਚੌਰੇ ਨੂੰ ਅੰਗਰੇਜ਼ੀ ਕਿਹਨੇ ਸਿਖਾਈ ਇਹਨੂੰ?
ਮੇਰੀ ਗੱਲ ਸੁਣੋ ਹੁਣ ਤੁਸੀਂ ਯਾਰ, ਦੇਖੋ ਤੁਸੀਂ ਹੋ ਤਿੰਨੇ ਛੜੇ,
ਹਾਂ
ਅੱਛਾ ਜੀ।
ਠੀਕ ਆ ਗੱਲ? ਤੁਹਾਡੀ ਤਾਂ ਹੁਣ ਪਿੰਡ 'ਚ ਹੈਗੀ ਆ ਜਮਾ ਥੱਲੇ ਗੱਲ।
ਵਿਆਹ ਕਰਾਏਗਾ ਸਾਡੇ?
ਕਿਹਦੇ ਤੁਹਾਨੂੰ ਕੁੜੀ ਦੇ ਕੇ ਅਗਲੇ ਨੇ ਡੋਬਣੀ ਐ।
ਸਾਡੇ।
ਕਿਉਂ, ਸਾਡੇ 'ਚ ਕੀ ਕਮੀ ਆ?
ਕਿਉਂ ਤੈਨੂੰ ਤਾਂ ਦੇ ਕੇ ਨਾ, ਤੈਨੂੰ ਦੇ ਕੇ ਤਾਂ ਡੋਬੀ ਨਹੀਂ ਅਗਲੇ ਨੇ, ਸਾਨੂੰ ਡੋਬਣਗੇ।
ਓਏ ਉਹ ਪਤਾ ਕੀ ਆ ਪੁੱਤ, ਉਦੋਂ ਨਾ ਮੇਰਾ ਰਿਸ਼ਤਾ ਕਰਾਤਾ ਸੀਗਾ, ਉਦੋਂ ਸੌਖੇ ਸੀ ਆਪਾਂ ਬਾਹਲੇ, ਸੌਖੇ ਤਾਂ ਹੁਣ ਵੀ ਬਾਹਲੇ ਆ।
ਹਾਂ
ਉਹ ਆਪਣੇ ਨਾਨੇ ਨੇ ਕੀ ਦੇਖਿਆ ਇਹਦੇ 'ਚ?
ਪਤਾ ਨਹੀਂ ਚੌਰੇ ਚ ਕੀ ਦੇਖਿਆ ਭਰਾਵਾ ਇਹਦੇ ਚ।
ਲੈ ਮੇਰੀ ਗਲਤੀ ਲਾਦ ਮੇਰੀ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੀ ਆ, ਬਾਹਰ ਲੈ ਤੇ ਕਰਨੀ ਕਰਨੀ ਆ।
ਤੇ ਪੱਠ ਪੱਛੇ ਕੀ ਕਰਨੀ, ਜਿਹੜੀ ਗੱਲ ਦਿਲ ਤੇ ਉਹ ਵੀ ਮੂੰਹ ਤੇ ਆ।
ਤੂੰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਕਹਿਣਾ ਯਾਰ, ਸਾਰੇ ਕੰਮਾਂ ਦਾ ਛੱਡੋ ਖਹਿੜਾ।
ਹਾਂ
ਹਾਂ
ਅੱਛਾ
ਮੈਨੂੰ ਕੱਲ ਆਇਆ ਸੀ ਮੇਰੇ ਕੋਲੇ ਸੁਰਜਣ, ਉਹ ਸੁਰਜਣ ਨੂੰ ਜਾਣਦੇ ਹੋ ਬੁੜੇ ਨੂੰ?
ਅੱਛਾ।
ਹਾਂ, ਉਹ ਸਰਜਣ ਕੇ ਬਾਰ ਬਾਰ।
ਆਹੋ ਆਹ,
ਲੈ ਜੇ ਮੈਂ ਸੋਚਦਾ ਸੀ ਯਾਰ ਮੈਂ ਤੁਹਾਨੂੰ ਨਵੀਂ ਬੇਬੇ ਲਿਆ ਦਿਆਂ।
ਓਏ
ਓਏ
ਵਿਆਹ ਤਾਂ ਸਾਡੇ
ਤਾਂ
ਉਹਦੀ
ਕਰਾਉ, ਉਮਰ ਤਾਂ
ਸਾਡੀ ਆ।
ਗੱਲ ਤਾਂ ਸੁਣ ਲਓ
ਸਾਡੀ ਐ।
ਉਹਦੀ ਉਹਦੀ
ਪਹਿਲਾਂ, ਚੁੱਪ ਕਰ ਜਾਓ। ਹਾਂ ਚੁੱਪ।
ਬਾਪੂ, ਆ ਤਿੰਨੇ ਤਾਂ ਗਲਿਆ, ਅਸੀਂ ਦੋਨੇ ਪੋਤੇ ਸਿਆਣੇ ਆ।
ਹਾਂ ਹਾਂ
ਅਸੀਂ ਤੈਨੂੰ ਇੱਕ ਗੱਲ ਦੱਸੀਏ,
ਹਾਂ
ਅਸੀਂ ਤੈਨੂੰ ਇੱਕ ਕੰਮ ਦੱਸੀਏ।
ਹਾਂ, ਤੁਸੀਂ ਦੱਸ ਦੋ।
ਆਪਾਂ ਮੰਡੀ ਜਾ ਕੇ ਇੱਕ ਕੁਲਫੀਆਂ ਲਈ ਰੇਹੜੀ ਲੈ ਲਈਏ।
ਆਪਾਂ ਕੁਲਫੀਆਂ ਵੇਚਣ ਨਾ ਲੱਗ
ਆ
ਆਹਾ
ਜੀਏ।
ਉਰੇ ਆ ਪੁੱਤ, ਉਰੇ ਆ, ਤੂੰ ਖੜ। ਪੁੱਤ ਮੈਂ ਨਾ ਐਤਕੀ ਜਿਹੜੀ ਆਊਗੀ ਕਿਹੜੀ ਬਾਈ ਦੀ ਉਹ ਕੀ 15 ਅਗਸਤ, ਤੁਹਾਨੂੰ ਉੱਥੋਂ ਨਾ ਮੈਂ ਮੁੱਖ ਮੰਤਰੀ ਤੋਂ ਸਨਮਾਨਿਤ ਕਰਾਉਂਗਾ।
ਹਾਂ
ਬਹੁਤ ਸੋਹਣਾ ਕੰਮ ਸੋਚਿਆ ਸ਼ੇਰਾਂ ਨੇ। ਲਿਆਓ ਰੇੜੀ। ਮੈਂ
ਪੈਸੇ ਦੇ ਪੈਸੇ ਆਉਣਗੇ।
ਬਈ ਡਿਸ਼ਨ ਡਿਸ਼ਨ ਕਰਨਾ, ਡਿਸ਼ਨ ਡਿਸ਼ਨ
ਵੈਰੀ
ਹਾਂ,
ਡਿਸ਼ਨ ਡਿਸ਼ਨ।
ਨਾਈਸ, ਵੈਰੀ ਨਾਈਸ।
ਮੈਂ ਲੈ ਜੱਸਾ ਦੇ ਲੱਛਣਾਂ ਬੁੜੇ ਦੇ ਬੁੜੇ ਦੇ ਮਾਰ
ਬੁੜੇ ਦੀ ਚੱਕਣੀ ਤੂੰ
ਨਾ ਮੈਂ ਇਹ ਕਹਿੰਦਾ ਸੀ, ਮੇਰੀ ਗੱਲ ਸੁਣ ਲਓ,
ਹੂੰ।
ਦੱਸ, ਤੇਰੀ ਗੱਲ ਦੱਸ ਓਏ।
ਬਹਿ ਜਾਓ
ਅੱਛਾ।
ਪਿਸਤੌਲ ਚ ਗੋਲੀ ਪਾ ਪਹਿਲਾਂ ਤਾਂ, ਉਹ ਕਹਿੰਦੇ ਆ।
ਤੁਸੀਂ। ਐਂ ਕਰੋ, ਆਪਣੇ ਚਲੋ ਯੂਪੀ,
ਹੂੰ। ਅੱਛਾ, ਕੀ ਬੰਗਾਰਾਂ ਨਾਲ ਲਿਆਵਾਂ ਇੱਥੋਂ?
ਯੂਪੀ ਚ ਕੀ ਲੈਣੇ ਆਣਾ?
ਤਿੰਨ ਤੁਹਾਨੂੰ ਲਿਆ ਦਾਂਗੇ, ਇੱਕ ਮੇਰੇ ਵਾਸਤੇ ਲਿਆਵਾਂਗੇ।
ਅੱਛਾ,
ਆਪਾਂ ਤਾਂ ਨਹੀਂ ਕਰਾਉਂਦੇ ਬਈ, ਆਪਾਂ ਨਹੀਂ
ਲੈ, ਤੈਨੂੰ ਕੀ ਲੋੜ ਆ?
ਕਿਉਂ?
ਕਰਾਉਂਦੇ।
ਉਹ ਕੰਜਰ ਤੇ ਰੋਟੀ ਟੁੱਕ ਦਾ ਔਖਾ ਕਰੇ ਆਪਣੇ।
ਚੱਲ
ਤੇ ਜਦੋਂ ਤਿੰਨ ਲਿਆ ਫੇਰ ਤੈਨੂੰ ਕੀ ਲੋੜ ਆ?
ਸਾਡੇ ਵਿਆਹ ਕਰਾ ਦੇ ਫਿਰ, ਸਾਡੇ ਅਸੀਂ ਪਕਾ ਦੇ ਰੋਟੀਆਂ।
ਫਿਰ ਤੈਨੂੰ ਕੀ ਲੋੜ ਆ? ਤੈਨੂੰ ਤਾਂ ਰੋਟੀ ਦੀ ਲੋੜ ਨਹੀਂ।
ਤੁਸੀਂ ਨਾ ਮੇਰੀ ਮੰਨਿਓ ਜਾਂ ਆਪਦੀ ਮਰਜ਼ੀ ਕਰੋ। ਮੈਂ ਤੁਹਾਨੂੰ ਇਹ ਕਹਿਣਾ,
ਹਾਂ,
ਹੂੰ।
ਇੱਕ ਹੋਰ ਰਾਇ ਕਰ ਹੀ ਲਵਾਂ, ਹੁਣ ਪਰਿਵਾਰ ਸਾਰਾ ਬੈਠਾ ਹੀ ਆਪਣਾ।
ਹਾਂ ਹਾਂ।
ਵੀ ਯਾਰ ਜੇ ਆਪਾਂ ਇੱਕ ਕੰਮ ਸੋਚਿਆ ਸੀ ਮੈਂ ਮਨ ਦੇ ਚ, ਮੇਰੇ ਸਾਲੇ ਕਿਤੇ ਯਾਰ ਗੱਲ ਨਾ ਪੈ ਜਾਣ ਮੇਰੇ ਕਿਵੇਂ।
ਕੀ ਕਹਿਣਾ ਹੈ?
ਖੜ ਜੋ ਯਾਰ, ਮੈਂ ਕੋਈ ਭਜਨ ਬੰਦਗੀ ਵੀ ਕਰਨੀ ਕੋਈ।
ਬਾਪੂ ਕੀ ਆਖੇ?
ਮੈਂ ਤੁਹਾਡੀ ਮੇਰੀ ਗੱਲ ਸੁਣ ਲਓ, ਮੈਂ ਤੁਹਾਡੇ ਨਾਲ ਰਾਇ ਕਰਨੀ ਹੈ।
ਬਾਈ ਗੋਲੀਆਂ ਨਾ ਛੱਡਦੀ, ਗੋਲੀਆਂ ਨਾ ਛੱਡਦੀ ਯਾਰ।
ਹੂੰ।
ਮੈਂ ਇਹ ਸੋਚਦਾ ਸੀਗਾ ਵੀ ਯਾਰ ਜੇ ਤੁਸੀਂ ਮੇਰੇ, ਮੈਂ ਇਹ ਸੋਚਦਾ ਸੀਗਾ।
ਹਾਂ।
ਬਾਪੂ, ਤੁਸੀਂ ਤਾਂ ਵਿਹਲੇ ਹੋ, ਅਸੀਂ
ਹਾਂ
ਅਸੀਂ ਤਾਂ ਪੜ੍ਹਦੇ ਜਾਂਦੇ ਆ।
ਪੜ੍ਹਦੇ ਹੁੰਦੇ ਆ।
ਹਾਂ, ਸ਼ਾਬਾਸ਼ ਪੁੱਤ, ਨਾਂ ਰੋਸ਼ਨ ਕਰੋ ਤੇ ਚੱਲ ਕੇ ਪੜੋ। ਮੈਂ ਯਾਰ ਤੁਹਾਡੇ ਨਾਲ ਇੱਕ ਰਾਇ ਐਂ ਕਰਨੀ ਸੀ ਵੀ ਜੇ ਤੁਸੀਂ ਮੇਰੇ ਆਖੇ ਲੱਗੋ ਤਾਂ ਕੰਮ ਮੈਂ ਤੁਹਾਨੂੰ ਬੜਾ ਵਧੀਆ ਦੱਸਦਾ, ਮੇਰੇ ਆਖੇ ਲੱਗ ਜਾਓਗੇ?
ਅੱਛਾ। ਕੀ
ਲੱਗ ਜਾਂਗੇ।
ਜੇ ਤਾਂ ਗੱਲ ਹੋਈ ਸਹੀ
ਕੰਮ ਤਾਂ ਦੱਸ।
ਹਾਂ
ਫਿਰ ਤਾਂ ਤੇਰੇ ਲੱਖ ਲੱਗ ਜਾਂਗੇ।
ਹਾਂ,
ਤੇ ਨਹੀਂ ਆ ਦੀਦਾ ਕਿੰਨੀਆਂ ਪੈਂਦੀਆਂ ਇਹਦੇ ਚ?
6।
6।
ਤੇਰੇ ਵਰਗੇ ਦੇ ਮਾਰ ਕੇ ਚਾਪੜਾ ਨਾਲੇ ਤਾਂ ਬਸਤੌਲ ਖੋਹ ਲੈਂਦਾ ਤੇ ਤੇਰੇ ਵਰਗੇ ਦੀ ਪੱਦ ਤੋਂ ਡਰ ਕੇ ਮਿੱਚ ਮੁੱਚ ਨਿਕਲ ਜਾਂਦੀ ਹੁੰਦੀ ਹੈ।
ਇੱਧਰ ਗੱਲ ਸੁਣ ਲੈ, ਜੇ ਮੈਂ ਪੱਦ ਮਾਰਿਆ ਨਾ ਤਾਂ 25 ਪਿੰਡ ਉਡਾ ਦੂੰ, ਹਿਸਾਬ ਲਾ ਲਾ ਤੂੰ।
ਹਾਂ ਹਾਂ, ਮੈਂ ਕਹਿੰਦਾ ਜਮਾ ਡਾ ਦੇਗਾ ਪੁੱਤ।
ਤੂੰ ਗੱਲ ਹੀ ਕੁਛ ਨਹੀਂ। ਹਾਂ, ਤੂੰ ਤਾਂ ਗੱਲ ਹੀ ਕੁਛ ਨਹੀਂ ਤੇਰੀ ਤਾਂ ਬੁੜਿਆ। ਹਾਂ ਹਾਂ
ਹਾਂ ਦੇਖ ਦੇਖ ਕਿੱਡੇ ਮਿੱਠੇ ਬੋਲ। ਮੈਂ ਇਹ ਸੋਚਦਾ ਸੀ ਵੀ ਯਾਰ ਤੁਹਾਨੂੰ ਪਤਾ ਵੀ ਮੈਨੂੰ ਕਲਾਕਾਰੀ ਜੀ ਦਾ ਸ਼ੌਂਕ ਤਾਂ ਹੈਗਾ,
ਹਾਂ ਹਾਂ,
ਹਾਂ ਹਾਂ ਹਾਂ
ਤੁਸੀਂ ਮੇਰੇ ਗਾਣੇ ਤਾਂ ਸੁਣੇ ਆ।
ਤੇਰੇ ਗਾਣੇ ਸੁਣੇ।
ਹਾਂ ਹਾਂ, ਸੁਣਿਆ।
ਤੇਰਾ ਗਾਣਾ ਉਹ ਵੀ ਆਇਆ ਸੀ ਇੱਕ, ਗਾ ਕੇ ਸੁਣਾਵਾਂ ਤੈਨੂੰ?
ਕਿਹੜਾ? ਨਾ ਤੂੰ ਮੇਰੇ ਸਾਹਮਣੇ ਨਹੀਂ ਗਾਉਣਾ, ਫਿਰ ਕਿਉਂ ਆਇਆ ਮੈਨੂੰ ਤਾਂ ਆਫਟਰ ਆਲ ਅੰਦਰਲਾ ਮੇਰੇ ਕੀੜਾ ਜਾਗ
ਨਾ ਮੈਂ ਤੂੰ ਮੇਰੇ
ਬਾਪੂ,
ਯਾਰ।
ਬਾਪੂ
ਹਾਂ
ਆ ਤਿੰਨਾਂ ਚ ਮੇਰੀ ਕਾਪੀ ਪਾੜਤੀ ਕਿਸੇ ਨੇ।
ਕੋਈ ਨਹੀਂ ਪ੍ਰਾਹੁਣਾ, ਤੈਨੂੰ ਨਵੀਂ ਲਿਆ ਦਿਆਂਗੇ ਤੜਕੇ।
ਮੈਂ ਇਹ ਸੋਚਦਾ ਸੀ
ਹਾਂ
ਵੀ ਯਾਰ ਜੇ ਮੈਂ ਤੁਹਾਨੂੰ ਦੋ ਗਾਣੇ ਗਾ ਕੇ ਸੁਣਾਵਾਂ ਤਾਂ ਫਿਰ ਤੁਸੀਂ ਚੱਕ ਲਓਗੇ ਸੁਰ ਮੇਰੇ ਮਗਰ?
ਚੱਕ ਲਾਂਗੇ,
ਚਾ ਉਹਦੀ ਮੈਂ ਕਿਹਾ ਤੂੰ
ਚੱਕ ਲਾਂਗੇ ਜੀ।
ਸਿਰਾ ਲਾ ਲਾਂਗੇ।
ਚੱਲ ਬਾਪੂ ਤਿਆਰ ਆ।
ਉਹ ਇੱਕ ਗੱਲ ਹੋਰ ਆ ਓਏ,
ਦੱਸ ਬਾਪੂ।
ਹਾਂ
ਜੇ ਆਪਾਂ ਗਾਉਣ ਲੱਗ ਜੀਏ ਕੀ ਖਿਆਲ ਹੈ?
ਠੀਕ ਆ ਕੰਮ।
ਬਾਪੂ ਫਿਰ ਤਾਂ ਦੇਖੀ ਫਿਰ ਤਾਂ।
ਰੁਪਈਏ ਰੁਪਈਏ ਅੱਜ ਕੱਲ ਗੱਲ ਸੁਣ ਲੈ ਮੇਰੀ, ਅੱਜ ਕੱਲ ਚੰਗੀ ਕਲਾਕਾਰਾਂ ਨੂੰ ਤਾਂ ਕੋਈ ਸੁਣਦਾ ਨਹੀਂ, ਆਹ ਲੱਲ ਭਲਾਲ ਗੰਦ ਮੰਦ ਜਾਂ ਬਾਹਲਾ ਚੱਲਦਾ।
ਹਾਂ ਹਾਂ
ਲੈ ਮੈਂ ਤੁਹਾਨੂੰ ਗਾ ਕੇ ਸੁਣਾਵਾਂ ਫਿਰ ਮੈਂ,
ਹਾਂ ਸੁਣਾ ਬਾਪੂ, ਸੁਣਾ ਸੁਣਾ।
ਸੁਣਾ ਸੁਣਾ ਇੱਕ ਸੁਣਾ।
ਤੇ ਤੁਸੀਂ ਪੂਰਾ ਮਤਲਬ ਇੰਜੋਏ ਕਰਿਓ।
ਮੈਂ ਥੱਲੇ ਨੱਚਦਾ ਵੇਖੀ ਕਿਹੜੇ ਲੋਟਾ ਧਰਤੀ ਵਿੱਚ ਵੜਦਾ।
ਖੜ ਜਾ, ਪਹਿਲਾਂ ਸੁਣ ਲੈ ਮੇਰਾ ਗਾਣਾ।
ਹਾਂ ਹਾਂ।
ਹਾਏ ਮੱਛਰ ਲੜ ਗਏ ਭੁੰਨੜੇ, ਇੱਕ ਤਾਂ ਮੱਛਰ ਯਾਰ, ਆਹ ਤਾਂ ਹੱਲ ਕਰੋ ਪਹਿਲਾਂ ਤਾਂ ਮੱਛਰਾਂ ਦਾ।
ਮੱਛਰਾਂ ਦਾ, ਮੱਛਰਾਂ ਦਾ ਚੱਲ
ਹੋਰ ਯਾਰ ਹਾਂ, ਆਹ ਫੜਾ ਬਸਤੌਲਾ ਚੱਕ ਦੇ ਨਾ ਦੋ ਤਿੰਨ।
ਚੱਕਦਾ
ਆਹੋ ਉਹ ਚੱਲ ਬਾਈ, ਇੰਨੀ ਗਰਮੀ ਚ ਨਾ, ਬਸ ਇੰਨੀ ਗਰਮੀ ਚ ਨਾ ਆਇਆ ਮੇਰਾ ਸ਼ੇਰ ਬਾਈ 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 ਬਾਈ।
ਕਿਉਂ ਗੋਲੀਆਂ ਖਰਾਬ ਕਰ ਗਿਆ? ਇਹਦਾ ਹਿੱਲਦਾ ਤੇਰਾ। ਮੈਂ ਫੜਾ ਦੇ ਬਾਈ ਯਾਰ।
ਮੈਂ ਇਹ ਸੋਚਦਾ, ਉਹ ਗਾਣਾ ਸੁਣਿਆ ਤੁਸੀਂ, ਉਹ ਨਵਾਂ ਜਿਹਾ ਆਇਆ ਬਾਹਲਾ ਮਸ਼ਹੂਰ ਜਿਹਾ ਗਾਣਾ
ਕਿਹੜਾ
ਕਿਹੜਾ
ਹੋਇਆ, ਉਹ ਹਾਰਫ ਚੀਮੇ ਦਾ ਗਾਣਾ ਜਾਨੀ ਬਾਹਲਾ ਮਸ਼ਹੂਰ ਜਿਹਾ ਹੋਇਆ ਸੀ ਕਿ ਜੱਟਾਂ ਦੇ ਪੁੱਤਾਂ ਨੂੰ ਰੋਕ ਕੌਣ ਆ?
ਕਿਹੜਾ?
ਹਾਰ ਚੀਮਾ,
ਰੋਕ ਸਕੇ ਨਾ ਟੈਂਪੂ ਤੇ ਲੰਡੀ ਪੁੱਚੀ ਦੀ ਕੀ ਗੱਲ ਕਰਦੀ।
ਚੀਮਾ ਬਾਈ, ਚੀਮਾ ਬਾਈ ਸੀ
ਹਾਂ ਲੈ ਲੈ ਮੈਂ ਗਾਉਂਗਾ, ਤੁਸੀਂ ਮੇਰੇ ਮੰਗਰੇ ਗਾਉਣਾ।
ਠੀਕ ਆ
ਓਏ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪੀ, ਤੂੰ ਲੰਡੀ ਬੁੱਚੀ ਦੀ ਗੱਲ ਛੱਡ ਦੇ। ਕਿਉਂ ਗਾਉਣਾ ਨਾ ਅੱਠਵੇਂ ਸੁਰ
ਤੇਰਾ ਬਾਪੂ
ਹਾਂ
ਚ
ਐਂਡ ਬਾਪੂ ਐਂਡ
ਬੜਾ ਸੌਰੀ, ਬੜਾ ਤਗੜਾ।
ਹੈ?
ਬਾਪੂ ਹੋਰ ਕਿਹੜਾ ਸੁਣਾ ਦੇ ਇੱਕ।
ਮੈਂ ਤਾਂ ਇਹ ਸੋਚਦਾ ਬਣ ਜੀਏ ਫਿਰ ਕਲਾਕਾਰ।
ਬਾਪੂ
ਹੋਰ ਹੋਰ
ਹਾਂ
ਇੱਕ ਆਹੀ ਨੌਵੇਂ ਸੁਰ ਚ ਤੂੰ ਮੈਨੂੰ ਆਹ ਗਾਣਾ ਸੁਣਾ, ਆਪਾਂ ਤੜਕੇ ਲੜਕੇ ਹੱਥ ਨੇ ਇੱਕੋ ਜੇ।
ਕਿਹੜਾ? ਉਹ ਤਾਂ ਮੇਰਾ ਫੇਵਰੇਟ ਹੈ। ਨਾ ਮੈਂ ਸੁਣਾਵਾਂ?
ਹਾਂ ਉਹ ਸੁਣਾ।
ਆਪਾਂ ਲੜਕੇ ਤੜਕੇ ਹੱਥ ਨੇ ਇੱਕੋ ਜਿਹੇ। ਕਿਉਂ
ਹਾਂ ਬਾਪੂ ਤੂੰ ਸੁਣਾ।
ਬੜਾ ਸਰਾ ਲੱਗਦਾ।
ਜਮਾ ਟਕਾ ਕੇ ਭੁਰਦਾ ਬਾਪੂ ਤੂੰ ਸਿਰਾ ਲਾਤੀ।
ਕੰਮ ਦੀਆਂ ਨਾ ਕੰਧਾਂ
ਮੈਂ ਕਿਹਾ
ਆਹੋ
ਹਾਂ, ਜਮਾ ਕੰਮ ਲਗਾ
ਜਰਾ ਕੇ
ਖਾੜੇ ਬੁੱਕ ਹੋ ਜਾਣਗੇ ਯਾਰ।
ਹੋ ਜਾਣਗੇ।
ਹੋਰ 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 ਬੜਾ
ਮਰਜ਼ੀ ਲੈ ਜਾਣਗੇ।
ਹੈ
ਕੰਮ ਚੱਲੂ,
ਗੁਲਾਬ ਸਿੱਧੂ,
ਹਾਂ
ਬੜਾ ਕੰਮ
ਚੀਮਾ ਬਾਈ ਸਾਰੇ ਫੇਲ ਹੈ, ਫੇਲ
ਫੇਰ ਆਪਣੇ ਮੂਹਰੇ
ਫੇਰ ਆ ਬਈ ਤੈਨੂੰ ਤਾਂ
ਹੈ।
ਯਾਰ। ਇੱਕ ਗਾਣਾ ਹੋਰ ਸੁਣਾਵਾਂ ਤੁਹਾਨੂੰ ਫਿਰ ਮੈਂ?
ਸੁਣਾ
ਹਾਂ
ਸੁਣਾ ਦੇ, ਸੁਣਾ ਦੇ ਬਾਪੂ।
ਦੇ।
ਸੁਣਾ ਦੇ।
ਤੇ ਇੱਕੋ ਗਾਣਾ ਉਹ ਸੀਗਾ, ਮੈਂ ਆਖੀ ਨਾ ਮੱਛਰ ਵਾਲਾ ਮੰਨਤ ਨਹੀਂ, ਤੁਹਾਡੇ ਨਹੀਂ ਲੜਦਾ, ਪਸ਼ੂਆਂ ਦੀ ਕਿੱਥੇ ਭੀੜ ਲਾ ਦੇ ਬੰਦੇ ਨੇ।
ਨਾ ਨਾ
ਆਹ ਦੇਖੋ ਮੇਰੇ ਵੀ ਲੜ ਗਿਆ।
ਓਹੋ
ਹੇ ਲਾਲ
ਉਹ ਮੈਂ ਕਹਿਣਾ
ਤੇਰੀ।
ਕਰਤਾ।
ਮੇਰੀ ਗੱਲ ਸੁਣ ਲਓ ਯਾਰ, ਇੱਕ ਜੇ ਆਪਾਂ ਖਾੜਾ ਤਾਂ ਬੁੱਕ ਹੋ ਜਾਊ ਕਿਤੇ 76 ਨਾ ਪੈ ਜਾਣਾ।
ਹਾਂ
ਨਹੀਂ ਨਹੀਂ, ਗਾਣਾ ਤਾਂ ਨਾਰੇ ਕਿਹੜਾ ਸੁਣਾਉਂਦਾ ਸੀ?
ਬਾਪੂ ਤੂੰ ਗਾਣਾ ਸੁਣਾਉਂਦਾ ਸੀ, ਮੈਨੂੰ ਐ ਲੱਗਦਾ ਗਾਣਾ।
ਗਾਣਾ
ਹਾਂ
ਹਾਂ
ਗਾਣਾ ਲਾ ਮੈਂ ਤੁਹਾਨੂੰ ਸੁਣਾਉਣਾ। ਉਹ ਤੇਰਾ ਨਾਂ ਕੀ ਲੈਂਦੇ ਆ? ਹਾਂ ਵੇ ਮੈਂ ਕਰਕੇ ਫਲਾਈ ਆਵਾਂ ਵੇ ਹਾਣ ਦਿਆ। ਅੱਗੇ ਮੈਨੂੰ ਕੀ ਸੀ?
ਜੇ ਤੂੰ ਬੁਲਾਵੇਂ ਹਾਣ ਦਗੇ
ਆ ਜੇ ਤੂੰ ਬੁਲਾਵੇਂ ਵੇ ਹਾਣ ਦਿਆ। ਮੈਂ ਤਾਂ ਹੋਰ ਸੋਚਦਾ ਯਾਰ,
ਕਿਵੇਂ
ਹਾਂ ਕਿਵੇਂ?
ਜੇ ਮੈਂ ਯਾਰ ਆਹ ਪ੍ਰੋਗਰਾਮਾਂ ਤੇ ਬੁੜੀਆਂ ਵਾਲੇ ਦੋਹੇ ਗਲਾਵਾਂਗਾ, ਉਧਰ ਮੈਂ ਵੱਧ ਨਾ ਚੱਲਾਂ
ਵੱਧ ਚੱਲੇ।
ਹਾਂ
ਹਨਾ।
ਹਾਂ
ਉਹ ਐ ਬਟਨਾ ਜਾਂ ਲਾਉਣ ਵੇਲੇ ਐਂ ਗਾਉਂਦੀਆਂ ਗਾਉਂਦੀਆਂ ਬੁੜੀਆਂ, ਪਹਿਲਾ ਬਟਨਾ ਕਿਵੇਂ ਜੀ ਹੁੰਦਾ ਅੱਗੇ?
ਹਾਂ ਹਾਂ ਪਹਿਲਾ ਬਟਨਾ ਕਿਹਨੇ ਲਾਇਆ? ਪਹਿਲਾ ਬਟਨਾ ਮੁੰਡੇ ਦੀ ਭੂਆ ਨੇ ਲਾਇਆ।
ਵੈਰੀ ਨਾਈਸ।
ਹਾਂ
ਆ ਬੰਦਾ ਮੇਰਾ ਸਹੀ ਆ, ਆਫਟਰ ਆਲ ਇਹ ਸਹੀ ਖੂਨ ਆ ਮੇਰਾ।
ਹਾਂ
ਇਹਨੂੰ ਮੇਰੇ ਗੱਲ ਦਾ ਗਿਆਨ, ਇਹ ਚ ਮੇਰਾ ਗਿਆਨ ਜਿਹੜਾ ਹੈਗਾ ਨਾ, ਉਹ ਪਹੁੰਚ ਗਿਆ।
ਹਾਂ।
ਮੈਂ ਸੋਚਦਾ ਸੀਗਾ
ਹੂੰ
ਹੂੰ।
ਜੇ ਆਪਾਂ ਗੀਤਾਂ ਨੂੰ ਵੀ ਛੱਡ ਗਏ
ਹਾਂ।
ਹਾਂ।
ਯਾਰ, ਉਹ ਤਾਂ ਇੱਕ ਗੱਲ ਇਹਦੀ ਮੇਰੇ ਜੱਚ ਗਈ ਵਧੀਆ।
ਹੂੰ ਹੂੰ।
ਆਪਾਂ ਵਿਆਹਾਂ 'ਚ ਚੱਲਿਆ ਕਰਕੇ ਚਾਰੇ ਪਿਓ ਪੁੱਤ ਪੈਸੇ ਚੁੱਕਣ।
ਬਾਪੂ, ਇੱਕ ਆਹ ਇੱਕ ਗਾਣਾ ਸੁਣਾ ਦੇਗਾ ਮੈਨੂੰ?
ਕਿਹੜਾ?
ਲੈ ਲਈ ਮਰੂਤੀ ਲਾਲ ਚਾਚੇ ਜਰਨੈਲ ਨੇ, ਤੂੰ ਤਾਂ ਸੋਹਣਾ ਹੀ ਬਾਹਲਾ ਗਾਇਆ।
ਹਾਂ।
ਲੈ ਲਈ ਮਰੂਤੀ ਚਾਚਾ ਜਰਨੈਲ ਕੰਜ, ਉਹਨੇ ਤਾਂ ਸਾਈਕਲ ਨਹੀਂ ਜੁੜਿਆ, ਮਰੂਤੀ ਕਿੱਥੋਂ ਲੈ ਲੈਣਗੇ ਉਹ?
ਉਹ ਬਾਪੂ ਗਾਣਾ।
ਤੂੰ ਗਾਣਾ ਯਾਰ ਬੁੜਿਆ ਯਾਰ
ਗਾਣਾ ਉਹ।
ਗਾਣਾ ਓਏ ਮੈਂ ਤਾਂ ਹੋਰ ਸੁਣਾਵਾਂ ਤੁਹਾਨੂੰ ਇੱਕ।
ਸੁਣਾ ਸੁਣਾ।
ਹਾਂ।
ਸੁਣਾ ਬਾਪੂ ਸੁਣਾ।
ਉਹ ਕਿਹੜਾ ਗਾ, ਸਾਗਰ ਦੀ ਬੋਟੀ ਲੈਂਦੀ
ਸਾਗਰ।
ਇੰਡੀਕਾ ਚਲਾ, ਉਹ ਸੁਣਾ, ਉਹ ਸੁਣਾ।
ਉਹ ਸੁਣਾਉਣਾ ਤੁਹਾਨੂੰ ਮੈਂ। ਸਾਗਰ ਦੀ ਬੋਟੀ ਲੈਂਦੀ ਇੰਡੀਕਾ ਚਲਾਵੇ ਵੀਰਾ। ਓਹੋ, ਇਹ ਤਾਂ ਪੁੱਤ ਰੋਣ ਤਾਂ ਮੇਰਾ ਤਾਂ ਨਿਕਲਿਆ ਯਾਦ।
ਹਾਂ
ਉਹ ਜਿਹੜੀ ਸਾਗਰ ਦੀ ਬੌਟੀ ਸੀਗੀ ਨਾ,
ਹਾਂ।
ਹਾਂ ਹਾਂ।
ਉਹਦੀ ਬੌਟੀ ਨਾਲ ਤੁਹਾਡੀ ਬੇਬੇ ਦੀ ਸ਼ਕਲ ਬਾਹਲੀ ਮਿਲਦੀ ਸੀ।
ਅੱਛਾ ਜੀ।
ਅੱਛਾ ਜੀ, ਉਹ
ਉਹ ਤਾਂ ਜਾ ਕੇ ਸੌਂ ਗਈ ਭੁੰਨੜੀ ਆ, ਬਿੱਜੂ ਮੇਰੇ ਪੱਲੇ ਬੰਨ ਗਈ।
ਓਹੋ ਓਹੋ ਬਾਲੀ।
ਯਾਰ ਗਾਣਾ ਗਵਾ ਕੇ ਫਿਰ ਤੋਂ ਕਰਦਾ
ਤੇ ਰੋਣਾ ਕੋਈ ਨਾ, ਰੋਣਾ
ਆ
ਰੋਣਾ ਬਾਪੂ,
ਕੋਈ, ਰੋਣਾ ਕੋਈ ਨਾ,
ਰੋਣਾ ਬਾਪੂ।
ਲੈ ਪੁੱਤ ਕੀ ਕਰਾਂ, ਤੁਹਾਡੀ ਬੇਬੇ ਨਾਲ ਮੇਰਾ ਮੋਹ ਹੀ ਬਾਹਲਾ ਸੀ।
ਨਾ ਰੋ ਬਾਪੂ।
ਰੋਣਾ।
ਬਾਪੂ, ਇੱਕ ਗਾਣਾ ਤੈਨੂੰ ਹੋਰ ਦੱਸਾਂ, ਤੂੰ ਪਹਿਲਾਂ
ਲੈ ਮੈਂ ਸੋਚਦਾ ਪੁੱਤ, ਮੈਂ
ਹਾਂ
ਗਾਣਾ ਮੇਰਾ
ਗਾਣਾ ਸੁਣਾ ਕੇ ਫਿਰ ਆਪਾਂ ਕੰਮ ਧੰਦੇ ਕਰ ਲਗੇ, ਰੋਟੀ ਟੁੱਕ ਦਾ ਵੀ ਕਰ ਲਗੇ।
ਹਾਂ ਹਾਂ
ਬਾਪੂ ਨੱਚਣ ਨੂੰ ਜੀ ਕਰਦਾ, ਤੂੰ ਗਾਣਾ ਗਾ
ਲੈ ਫਿਰ ਮੈਂ ਗਾਣਾ ਗਾਣਾ, ਤੁਸੀਂ ਨੱਚੋਗੇ
ਹਾਂ ਹਾਂ।
ਮੈਂ ਕੱਲਾ ਨੱਚ ਕੇ ਦਿਖਾਊਂ ਬਾਪੂ।
ਨਾ? ਤਿੰਨੇ
ਕੱਲੇ ਕੱਲੇ।
ਚੱਲ ਤਨੇ
ਬਾਹਲਾ ਨਹੀਂ ਪੁੱਤ, ਧਰਤੀ ਨਾ ਪੱਟ ਦਿਓ।
ਚੰਗਾ ਬਾਪੂ, ਤੂੰ ਐਂ ਕਰ, ਤੂੰ ਗਾਣਾ ਗਣਾ ਤੇ ਮੈਂ ਨੱਚ ਕੇ ਦੇਖੀ।
ਆ ਲੈ ਲੈ ਮੈਂ ਸੁਣਾਵਾਂ ਫਿਰ ਤੁਹਾਨੂੰ। ਮੈਂ ਫਾਇਰ ਵੀ ਕੱਢੂ।
ਮੈਂ ਹਿੱਕਾ ਵੇਖੀ ਲਾਉਂਦਾ ਤੂੰ। ਹਾਂ, ਤੂੰ ਫੈਰ ਕੱਢੀ ਨਾਲੇ।
ਚਲੋ।
ਚੱਲ ਬਾਪੂ ਚੱਲ।
ਸਾਗਰ ਦੀ ਬੋਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਏ ਮੇਰੀ ਕੋਈ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਆਹ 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 ਬਾਪੂ ਬਾਪੂ ਸਿਖਾ। ਆਏ ਹਾਏ ਬਾਪੂ, ਐ ਕਰਕੇ ਦਿਖਾਈ, ਐ ਐ ਐ ਕਰਕੇ, ਹਾਂ ਕਰਕੇ।
ਸਾਗਰ ਦੀ ਬੋਟੀ ਲੈਂਦੀ ਇੰਡੀਕਾ ਚਲਾ, ਐ ਤਾਂ ਉਹਨੂੰ ਆਉਂਦਾ ਐ। ਸਾਗਰ ਦੀ ਬੋਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਆਏ ਹਾਏ ਆਏ ਹਾਏ ਆਏ ਹਾਏ ਇੰਡੀਕਾ ਚ ਬਾਪੂ ਪ੍ਰੀਤ।